Jagbani ਤੁਸੀਂ ਦੇਖ ਰਹੇ ਹੋ। ਇਸ ਸਮੇਂ ਮੈਂ ਬਿਆਸ ਪਿੰਡ ਹੈ, ਜਿੱਥੇ ਕਿ ਵੈਟਰਨ ਦੌੜਾਕ ਫੌਜਾ ਸਿੰਘ ਹੁਣਾਂ ਦਾ, ਜਿਹੜੇ ਕਿ ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ ਤੇ ਸਿਰ ਤੇ ਸੱਟ ਲੱਗਦੀ ਹੈ ਤੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਅੱਜ ਉਹਨਾਂ ਦੇ ਜੱਦੀ ਘਰ ਦੇ ਇਸ ਵਿਹੜੇ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਰੱਖਿਆ ਹੋਇਆ। ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ। ਉਹ ਪੰਜਾਬ ਦੇ ਲਈ ਹੀਰੋ ਸੀ, ਪੰਜਾਬ ਦੇ ਲਈ ਕੀ ਪੂਰੀ ਦੁਨੀਆ ਦੇ ਲਈ ਹੀਰੋ ਸੀ, ਜਿਨ੍ਹਾਂ ਨੇ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਆਪਣੀ ਰੂਟੀਨ ਨਹੀਂ ਛੱਡੀ। ਹਮੇਸ਼ਾ ਅ, ਜਿਹੜਾ ਆ ਅ, ਕਹਿ ਲਈਏ ਕਿ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਰਹੇ ਨੇ। ਔਰ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਦਸਤਾਰ ਉਤਾਰ ਕੇ ਜਿਹੜੀ ਹੈ ਉਹ ਦੌੜ ਕਰਨੀ ਹੈ, ਤਾਂ ਉਹਨਾਂ ਨੇ ਕਿਹਾ ਵੀ ਦੇਖੋ, ਇਹ ਤੇ ਨਹੀਂ ਹੋ ਸਕਦਾ, ਚਾਹੇ ਮੈਂ ਦੌੜ ਛੱਡ ਦਵਾਂ। ਤੇ ਉਸ ਤੋਂ ਬਾਅਦ ਉਹ ਸਿੱਖ ਬਣੇ ਜਿਨ੍ਹਾਂ ਨੇ ਦਸਤਾਰ ਪਹਿਨ ਕੇ ਸੀਨੀਅਰ ਗੇਮਸ ਦੇ ਵਿੱਚ ਜਿਹੜਾ ਆ ਉਹ ਦੌੜ ਲਾਈ ਆ। ਅੱਜ ਇਹ ਪੂਰਾ ਪਿੰਡ ਜਿਹੜਾ ਆ ਇਹ ਗਵਾਹੀ ਭਰ ਰਿਹਾ। ਉਹਨਾਂ ਦੇ ਅ, ਰਿਸ਼ਤੇਦਾਰ ਨੇ, ਉਹਨਾਂ ਦੇ ਅ, ਜਿਹੜੇ ਅ, ਸੱਜਣ ਮਿੱਤਰ ਨੇ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਉਹ ਪਹੁੰਚੇ ਹੋਏ ਨੇ। ਇਹ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਕਿਹਾ ਜਾ ਰਿਹਾ ਕਿ ਇੱਥੇ ਅ, ਗਵਰਨਰ ਸਾਹਿਬ ਪਹੁੰਚਣਗੇ ਗੁਲਾਬ ਚੰਦ ਕਟਾਰੀਆ ਜੀ, ਔਰ ਸੀਐਮ ਭਗਵੰਤ ਮਾਨ ਹੋਣਾਂ ਦਾ ਵੀ ਇੱਥੇ ਆ। ਔਰ ਥੋੜੀ ਦੇਰ ਪਹਿਲਾਂ ਸ਼ਰਧਾਂਜਲੀ ਦੇ ਜਿਹੜੇ ਫੁੱਲ ਜਿਹੜੇ ਨੇ ਉਹ ਇੱਥੇ ਆਏ ਨੇ। ਸੋ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਉਹ ਵੈਟਰਨ ਲੀਡਰ ਹੋਏ, ਅ, ਕਹਿ ਲਈਏ ਕਿ ਇਦਾਂ ਦੇ ਲੀਡਰ ਜਿਹੜੇ ਸਮਾਜ ਨੂੰ ਸੇਧ ਦਿੰਦੇ ਆ, ਜਿਹੜੇ ਸਮਾਜ ਦੇ ਲਈ ਅੱਗੇ ਵੱਧਦੇ ਆ ਔਰ ਅ, ਤੰਦਰੁਸਤੀ ਦੇ ਲਈ ਗੱਲਬਾਤ ਕਰਦੇ ਆ ਔਰ ਬੜੇ ਲੋਕਾਂ ਦੇ ਲਈ ਅ, ਕਹਿ ਲਈਏ ਕਿ ਆਸ਼ਾ ਉਮੀਦ ਦੀ ਕਿਰਨ ਸੀ ਸਰਦਾਰ ਫੌਜਾ ਸਿੰਘ। ਅ, ਉੱਨੀ ਸੌ ਗਿਆਰਾਂ ਤੋਂ ਲੈ ਕੇ ਜਿਹੜਾ ਸਮਾਂ ਵੀਹ ਸੌ ਪੱਚੀ ਦਾ ਆ, ਇਹ ਹਮੇਸ਼ਾ ਯਾਦ ਰਹੇਗਾ ਔਰ ਉਹਨਾਂ ਦੀ ਅ, ਅਦੁੱਤੀ ਅ, ਜਿਹੜੀ ਅ, ਆਪਾਂ ਕਹਿ ਲਈਏ ਕਿ ਸਪੋਰਟਸ ਦੇ ਲਈ ਪਿਆਰ ਭਾਵਨਾ ਆ, ਉਹ ਹਮੇਸ਼ਾ ਯਾਦ ਰਹੇਗੀ। ਅੱਜ ਉਹਨਾਂ ਦੇ ਵਿਹੜੇ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਯਾਦ ਕਰਦਿਆਂ ਗਮਗੀਨ ਹੋ ਰਹੇ ਨੇ। ਸੋ ਫਿਲਹਾਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jagbani ਤੇ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ, ਕਿਉਂਕਿ ਉਹਨਾਂ ਦੇ ਜ਼ਿਆਦਾ ਪਰਿਵਾਰਕ ਮੈਂਬਰ ਵਿਦੇਸ਼ ਰਹਿੰਦੇ ਨੇ ਔਰ ਵਿਦੇਸ਼ਾਂ ਦੀ ਧਰਤੀ ਤੋਂ ਇੱਥੇ ਉਹ ਆਏ ਨੇ ਔਰ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਇਹ ਹੈ ਕਿ ਗੱਲਬਾਤ ਕਰਾਂਗੇ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅ, ਫੌਜਾ ਸਿੰਘ ਉਹਨਾਂ ਦਾ ਅੰਤਿਮ ਸੰਸਕਾਰ, ਉਹਨਾਂ ਦੇ ਪਰਿਵਾਰਕ ਮੈਂਬਰ ਵਿਲਾਪ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਸੁਭਾਵਿਕ ਹੈ ਇਹ ਇਹ ਪੂਰੇ ਪੰਜਾਬ ਨੂੰ ਇੱਕ ਇਦਾਂ ਦਾ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਜਦੋਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਜਿੱਡਾ ਵੱਡਾ ਘਾਟਾ ਹੈ, ਸ਼ਾਇਦ ਉਹ ਤਾਂ ਵਾਕਈ ਭਰਿਆ ਨਹੀਂ ਜਾ ਸਕਦਾ। ਐਸਾ ਡੂੰਘਾ ਖੂਹ ਹੈ ਇਹ ਦਰਦ ਦਾ ਜਿਹੜਾ ਕਿ ਭਰਿਆ ਨਹੀਂ ਜਾ ਸਕਦਾ। ਉਹਨਾਂ ਦੇ ਕਰੀਬੀ ਜਿਹੜੇ ਨੇ ਇਸ ਸਮੇਂ ਅ, ਜਿਹੜਾ ਆ ਉਹ ਵਿਲਾਪ ਕਰਦੇ ਨਜ਼ਰ ਆ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਔਰ ਅ, ਕੀ ਕੀ ਚੱਲ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਫੌਜਾ ਸਿੰਘ ਹੁਣਾਂ ਦੇ ਅ, ਜਿਹੜੀ ਪੋਤਰੀ ਹੈ, ਅ, ਉਹ ਕਿਵੇਂ ਅ, ਜਿਹੜਾ ਆ ਉਹ ਰੋ ਰਹੇ ਨੇ, ਵਿਰਲਾਪ ਕਰ ਰਹੇ ਨੇ। ਵਿਆਜ ਅਸੀਂ ਕਹਿੰਦੇ ਆ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਆ। ਸੋ ਇਹ ਉਹਨਾਂ ਦੀ ਪੋਤਰੀ ਹੈ ਜਿਹੜੀ ਕਿ ਅ, ਉਹਦਾ ਦਰਦ ਤੁਸੀਂ ਦੇਖ ਸਕਦੇ ਹੋ। ਫੌਜਾ ਸਿੰਘ ਹਮੇਸ਼ਾ ਯਾਦ ਰਹਿਣਗੇ, ਕਿਉਂਕਿ ਯਾਦ ਇਸ ਲਈ ਰਹਿਣਗੇ ਕਿਉਂਕਿ ਕੋਈ ਵੀ ਚੰਗਾ ਕੰਮ ਕਰਦਾ ਹੈ ਤੇ ਉਹ ਉਹ ਦੁਨੀਆ ਨੂੰ, ਆਪਣੇ ਖਿੱਤਿਆਂ ਨੂੰ ਹਮੇਸ਼ਾ ਯਾਦ ਰਹਿੰਦੇ ਆ। ਫੌਜਾ ਸਿੰਘ ਦੀ ਇਹ ਪੋਤਰੀ ਹੈ ਜਿਹੜੀ ਕਿ ਉਹਨਾਂ ਨੂੰ ਉੱਚੀ ਉੱਚੀ ਇਹ ਦੇਖ ਕੇ ਯਾਦ ਕਰ ਰਹੀ, ਕਿਉਂਕਿ ਫੌਜਾ ਸਿੰਘ ਦਾ ਪਰਿਵਾਰ ਤੇ ਉਹਨਾਂ ਦੇ ਬਹੁਤ ਕਲੋਜ਼ ਏਡਸ ਜਿਹੜੇ ਨੇ ਉਹ ਇੱਥੇ ਬੈਠੇ ਹੋਏ ਨੇ। ਕੋਸ਼ਿਸ਼ ਤੁਹਾਨੂੰ ਅ, ਇਹ ਵਿਹੜਾ ਉਹਨਾਂ ਦਾ ਜਿਹੜਾ ਦੇਖੋ, ਉਹਨਾਂ ਦੇ ਚਾਹਣ ਵਾਲਿਆਂ ਦੇ ਨਾਲ, ਉਹਨਾਂ ਦੇ ਲੋਕਾਂ ਦੇ ਨਾਲ ਭਰਿਆ ਹੋਇਆ ਆ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਤਸਵੀਰ ਤੁਹਾਨੂੰ ਦਿਖਾ ਸਕੀਏ। ਫੌਜਾ ਸਿੰਘ ਨੇ ਪੀੜ੍ਹੀਆਂ ਦੀਆਂ ਪੀੜ੍ਹੀਆਂ ਨੂੰ ਅ, ਜਿਹੜਾ ਆ ਪ੍ਰਭਾਵਿਤ ਕੀਤਾ ਆ ਚੰਗੇ ਤਰੀਕੇ ਦੇ ਨਾਲ। ਇਸ ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜਾ ਸਿੰਘ ਤੁਹਾਡੇ ਪਿੰਡ ਦਾ ਐਡਾ ਮਾਣ ਮੱਤਾ ਨਾਮ ਹੈ, ਅੱਜ ਉਹਨਾਂ ਦੀ ਅੰਤਿਮ ਵਿਦਾਇਗੀ ਹੈ ਤੇ ਕੀ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਉਹ ਪਿੰਡ ਦਾ ਨਹੀਂ ਇਕੱਲਾ, ਉਹ ਪੂਰੇ ਦੇਸ਼ ਦਾ, ਪੂਰੇ ਭਾਰਤ ਦਾ, ਪੂਰੇ ਮਤਲਬ ਕਿ ਵਰਲਡ ਦਾ ਹੀ ਸੀਗਾ ਔਰ ਲੱਖਾਂ ਲੋਕ ਉਹਨੂੰ ਚਾਹਣ ਵਾਲੇ ਅੱਜ ਇਸ ਗੱਲ ਦਾ ਬਹੁਤ ਦੁੱਖ ਮਹਿਸੂਸ ਕਰ ਰਹੇ ਆ ਕਿ ਸਰਦਾਰ ਫੌਜਾ ਸਿੰਘ ਵਰਗਾ ਦੁਬਾਰਾ ਚਿਹਰਾ ਨਹੀਂ ਮਿਲਣਾ।
ਸੋ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰਕ ਮੈਂਬਰ ਅਸੀਂ ਸੁਣਿਆ ਜ਼ਿਆਦਾਤਰ ਬਾਹਰ ਰਹਿੰਦੇ ਸੀਗੇ ਤੇ ਇੱਥੇ ਕੌਣ-ਕੌਣ ਹੁੰਦਾ ਸੀ ਉਹਨਾਂ ਦੇ ਕੋਲ?
ਸਰ, ਇੱਥੇ ਉਹਨਾਂ ਦਾ ਬੇਟਾ, ਨੌ ਪੋਤੀਆਂ ਤੇ ਬੇਟਾ ਉਹਨਾਂ ਦਾ ਸੀ ਇੱਥੇ ਸੀ, ਛੋਟੇ ਛੋਟਾ ਜੀ ਜੀ।
ਫੌਜਾ ਸਿੰਘ ਹੁਣੀ ਕਿਵੇਂ ਦੇ ਸੀ? ਤੁਹਾਡੇ ਪਰ ਪੀੜ੍ਹੀਆਂ ਵਿਚਰਦੀਆਂ ਰਹੀਆਂ ਹੋਣੀਆਂ ਉਹਨਾਂ ਦੇ ਨਾਲ, ਕਿੱਦਾਂ ਕਿੱਦਾਂ ਦਾ ਸੁਭਾਅ ਸੀ, ਕਿਵੇਂ ਉਹ ਲੋਕਾਂ ਦੇ ਨਾਲ ਗੱਲਬਾਤ, ਪਿੰਡ ਦੇ ਲਈ ਕੀ ਕਿਵੇਂ ਦੇ ਸੀਗੇ?
ਸਰਦਾਰ ਅਹ, ਸਰਦਾਰ ਫੌਜਾ ਸਿੰਘ ਜੀ ਪਿੰਡ ਲਈ ਨਹੀਂ ਇਕੱਲੇ ਸੀਗੇ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਉਹ ਹਰ ਇੱਕ ਬੱਚੇ ਬੱਚੇ ਨਾਲ ਪਿਆਰ ਕਰਦੇ ਸੀ ਔਰ ਹਰ ਇੱਕ ਨੂੰ ਜਦੋਂ ਬੱਚੇ ਨੂੰ ਮਿਲਣਾ, ਤੂੰ ਪੁੱਤ ਕਾਕਾ ਕਿਹਦਾ ਪੋਤਾ ਆ, ਕਿਹਦਾ ਮੁੰਡਾ ਆ, ਮਤਲਬ ਹਰ ਇੱਕ ਨੂੰ ਮਿਲ ਕੇ ਉਹਨੇ ਕਹਿਣਾ, ਪੁੱਤ ਕੀ ਕਰਦਾ, ਸਟੱਡੀ ਤੇਰੀ ਕੀ ਕਰ ਰਹੀ ਆ, ਮਤਲਬ ਕੀ ਕਰਦਾ, ਪੜ੍ਹਾਈ ਕਿੰਨਵੀਂ ਕਰ ਰਿਹਾ ਤੇ ਸਿਹਤ ਲਈ ਕੀ ਕਰ ਰਿਹਾ। ਮਤਲਬ ਹਰ ਬੱਚੇ ਨੂੰ ਉਹ ਪ੍ਰੇਰਨਾ ਦਿੰਦੇ ਸੀਗੇ ਕਿ ਕੋਈ ਸਪੋਰਟਸ 'ਚ ਆਵੋ, ਕੋਈ ਅੱਗੇ ਵਧੋ, ਜਿਹਦਾ ਕਿ ਨਾਂ ਬਣਾਵੋ।
ਮਤਲਬ ਇਸੀ ਉਮਰ ਦੇ ਵਿੱਚ ਵੀ ਉਹ ਐਕਟਿਵ ਹੋ ਕੇ ਮਿਲਦੇ ਸੀਗੇ ਲੋਕਾਂ ਨੂੰ?
ਸਰ, ਤੁਸੀਂ ਇੱਥੇ ਲਾ ਲਓ ਬਈ ਅੰਤਮ ਸਮੇਂ ਦੇ ਵਿੱਚ ਵੀ ਉਹ ਤੁਰਦੇ ਫਿਰਦੇ ਹੀ, ਸੈਰ ਕਰਦੇ ਹੀ ਚਲੇ ਗਏ ਔਰ ਉਹਨਾਂ ਦਾ ਮੈਰਾਥਨ ਦਾ ਸ਼ੌਂਕ ਸੀਗਾ, ਉਹਨਾਂ ਸੈਰ ਕਰਨ ਦਾ ਸ਼ੌਂਕ ਸੀਗਾ, ਉਹਨੇ ਸਰੀਰ ਨੂੰ ਸੰਭਾਲਿਆ ਸੀਗਾ ਔਰ ਇੱਕ ਰੋਟੀ ਖਾ ਕੇ, ਇੱਕ ਪਿੰਨੀ ਖਾ ਕੇ ਫਿਰ ਸੈਰ ਸਾਰੀ ਦਿਹਾੜੀ ਕਰਨੀ। ਮਤਲਬ ਉਹਨਾਂ ਦਾ ਤੁਰਨ ਫਿਰਨ ਦਾ ਸ਼ੌਂਕ ਜਿਹੜਾ ਅੱਜ ਵੀ ਉਦਾਂ ਹੀ ਸੀਗਾ ਜਿੱਦਾਂ ਪਹਿਲੇ ਸੀਗਾ। ਉਹਨਾਂ ਨੂੰ ਇਸ ਗੱਲ ਦਾ ਮਤਲਬ ਨਹੀਂ ਸੀਗਾ ਵੀ ਮੈਂ ਜੇ ਦੌੜ ਤੇ ਜਾਣਾ ਤਾਂ ਫੇਰ ਹੀ ਪ੍ਰੈਕਟਿਸ ਕਰਨੀ ਆ। ਅੱਜ ਜੇ ਸਭ ਪ੍ਰੈਕਟਿਸ ਛੱਡ ਵੀ ਦਿੱਤੀ ਸੀ ਆਪਣੀ, ਮਤਲਬ ਮਿਹਨਤ ਛੱਡ ਦਿੱਤੀ ਸੀ, ਮੈਰਾਥਨ ਛੱਡ ਦਿੱਤੀ ਸੀ, ਉਸ ਤੋਂ ਬਾਅਦ ਵੀ ਉਹਨੇ ਸੈਰ ਨਹੀਂ ਛੱਡੀ, ਸੈਰ ਉਹ ਵੱਧ ਤੋਂ ਵੱਧ ਕਰਦੇ ਰਹੇ। ਅੰਤ ਸਮਾਂ ਵੀ ਉਹਦਾ ਸੈਰ ਦੇ ਵਿੱਚ ਹੀ ਉਹਨਾਂ ਦਾ ਚਲੇ ਗਿਆ ਔਰ ਉਹਨਾਂ ਦਾ ਇਸ ਗੱਲ ਨਾਲ ਬਹੁਤ ਪਿਆਰ ਸੀਗਾ ਔਰ ਜ਼ਿੰਦਗੀ ਦੇ ਵਿੱਚ ਉਹਨੇ ਕਮਾਈ ਨਹੀਂ ਕੀਤੀ। ਜੇ ਉਹਨਾਂ ਨੂੰ ਕਿਸੇ ਨੇ ਕੋਈ ਪੈਸਾ ਦਿੱਤਾ ਵੀ ਹੈ ਨਾ, ਉਹ ਵੀ ਉਹ ਦਾਨ ਕਰ ਦਿੰਦੇ ਸੀ, ਘਰ ਲਈ ਨਹੀਂ ਆਂਦਾ, ਤੁਸੀਂ ਤੁਹਾਨੂੰ ਘਰ ਤੋਂ ਤੁਸੀਂ ਆਪ ਆਈਡੀਆ ਲਾ ਸਕਦੇ ਆ ਕਿ ਉਹਨਾਂ ਨੇ ਘਰ ਲਈ ਨਹੀਂ, ਉਹਨਾਂ ਨੂੰ ਪਰਿਵਾਰ ਲਈ ਨਹੀਂ, ਉਹਨਾਂ ਨੂੰ ਵਰਲਡ ਦੇ ਵਿੱਚ ਜਿਹੜੀ ਜਿਹੜਾ ਵੀ ਪਰਿਵਾਰ ਦੁਨੀਆ ਸੀਗੀ, ਉਹਨਾਂ ਨੂੰ ਆਪਣੀ ਲੱਗਦੀ ਸੀ। ਉਹਨਾਂ ਦੀ ਸੋਚ ਜਿਹੜੀ ਬਹੁਤ ਵੱਡੀ ਹੋ ਗਈ ਸੀ ਔਰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ, ਜਿੱਥੇ ਅਸੀਂ ਹਥਿਆਰ ਸੁੱਟ ਦਿੰਦੇ, ਜਿੱਥੇ ਸਾਡੇ ਖਤਮ ਹੋ ਜਾਂਦਾ ਕੰਮ, ਉੱਥੋਂ ਨਹੀਂ ਸ਼ੁਰੂ ਕੀਤਾ। ਅੱਸੀ ਸਾਲ ਤੋਂ ਨਹੀਂ ਸ਼ੁਰੂ ਕੀਤਾ, ਉਨਾਸੀ ਸਾਲ ਤੋਂ ਔਰ ਸੌ ਸਾਲ ਤੱਕ ਜਿਹੜਾ ਵੀਹ ਸਾਲ ਦੇ ਵਿੱਚ, ਇੱਕੀ ਸਾਲ 'ਚ ਨਾਮ ਬਣਾਇਆ। ਮੈਂ ਕਹਿੰਦਾ ਦੁਨੀਆ ਤੇ ਕੋਈ ਏਡਾ ਨਾਂ ਨਹੀਂ ਬਣਾ ਸਕਦਾ। ਬੜੀ ਪ੍ਰਮਾਤਮਾ ਦੀ ਕਿਰਪਾ ਸੀਗੀ ਜਿਨ੍ਹਾਂ ਨੇ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ, ਸਾਡੇ ਇਲਾਕੇ ਨੂੰ ਨਾਮ ਜਿਹੜਾ ਮਾਣ ਦਿੱਤਾ।
ਬਹੁਤ ਬਹੁਤ ਸ਼ੁਕਰੀਆ। ਫੌਜਾ ਸਿੰਘ ਦੇ ਜਿਹੜੇ ਉਹਨਾਂ ਦੇ ਕਰਮ ਨੇ, ਉਹ ਹਮੇਸ਼ਾ ਯਾਦ ਰਹਿਣਗੇ। ਹਮੇਸ਼ਾ ਲੋਕ ਉਹਨਾਂ ਨੂੰ ਅਹ, ਇੱਕ ਹੀਰੋ ਦੀ ਤਰ੍ਹਾਂ ਯਾਦ ਕਰਨਗੇ, ਕਿਉਂਕਿ ਕੰਮ ਜਿਹੜਾ ਉਹਨਾਂ ਦਾ ਬੋਲਦਾ ਆ। ਸੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, jagbani ਦੇ ਲਈ।